ਇੱਕ ਵੀਡੀਓ ਖੂਬ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਪੰਜਾਬ ਪੁਲਿਸ ਦੇ ਥਾਣੇਦਾਰ ਤੇ ਸਬਜ਼ੀ ਵੇਚਣ ਵਾਲੇ ਦੇ ਵਿੱਚ ਕਾਫੀ ਬਹਿਸ ਹੁੰਦੀ ਨਜ਼ਰ ਆ ਰਹੀ ਹੈ। ਹਾਲਾਂਕਿ ਦੱਸਦੇ ਇਸ ਦੌਰਾਨ ਸਬਜ਼ੀ ਵੇਚਣ ਵਾਲੇ ਸੰਦੀਪ ਦੇ ਵੱਲੋਂ ਏਐਸਆਈ ਤੇ ਗੰਭੀਰ ਦੋਸ਼ ਲਗਾਏ ਗਏ ਨੇ। ਦੱਸਦੇ ਕਿ ਸਬਜ਼ੀ ਵੇਚਣ ਵਾਲੇ ਸੰਦੀਪ ਦਾ ਕਹਿਣਾ ਹੈ ਕਿ ਇੱਕ ਸਾਲ ਤੋਂ ਉਹ ਇਸ ਥਾਣੇਦਾਰ ਨੂੰ ਮੁਫਤ ਸਬਜ਼ੀ ਦੇ ਰਿਹਾ ਸੀ। ਜਦੋਂ ਅੱਜ ਉਸਨੇ ਅ, ਪੈਸੇ ਮੰਗੇ ਤਾਂ ਇਸ ਥਾਣੇਦਾਰ ਦੇ ਵੱਲੋਂ ਉਸ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੁਣੋ ਇਸ ਮਾਮਲੇ ਦੇ ਵਿੱਚ ਸਬਜ਼ੀ ਵਾਲੇ ਦਾ ਹੋਰ ਕੀ ਕੁਝ ਕਹਿਣਾ ਹੈ।
ਦੇ ਨਾਲ ਬਹਿਸ ਬਸਈਆ ਹੋਇਆ। ਇਹ ਇੱਕ ਸਾਲ ਤੋਂ ਮੇਰੇ ਕੋਲ ਫ੍ਰੀ ਸਬਜ਼ੀ ਲੈ ਕੇ ਜਾਂਦਾ ਸੀਗਾ ਜੀ। ਮੈਂ ਅੱਜ ਇਹ ਮੇਰੇ ਕੋਲ ਸਬਜ਼ੀ ਲਈ, ਮੈਂ ਇਹਨਾਂ ਕੋਲੇ ਪੈਸੇ ਮੰਗੇ। ਇਹਨਾਂ ਨੇ ਮੈਨੂੰ ਪੈਸੇ ਮੰਗਣ ਤੋਂ ਬਾਅਦ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਡਰਿੰਕ ਇਹਨਾਂ ਨੇ ਕੀਤੀ ਹੋਈ ਸੀ। ਗਾਲਾਂ ਕੱਢਣ ਤੋਂ ਬਾਅਦ ਇਹਨਾਂ ਨੇ ਮੈਨੂੰ ਬਹੁਤ ਮਾਂ ਭੈਣ ਦੀਆਂ ਗਾਲਾਂ ਕੱਢੀਆਂ। ਉਹਦੇ ਬਾਅਦ 'ਚ ਇਹਨੇ ਮੈਨੂੰ ਕਹਿੰਦੇ ਕਿ ਤੇਰੀ ਰੇਹੜੀ ਪਲਟਾ ਦੇਣੀ ਹੈ। ਫਿਰ ਇਹ ਮੇਰੀ ਰੇਹੜੀ ਪਲਟਾਉਣ ਤੱਕ ਚਲੇ ਗਏ। ਜਦੋਂ ਮੈਂ ਵੀਡੀਓ ਬਣਾਉਣੀ ਸ਼ੁਰੂ ਕੀਤੀ, ਫਿਰ ਇਹ ਕਹਿਣ ਲੱਗ ਪਏ ਤੂੰ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਹੈ। ਠੀਕ ਹੈ ਜੀ, ਮੈਂ ਕਈ ਸਾਲਾਂ ਤੋਂ ਇਹ ਲੈ ਕੇ ਜਾ ਰਿਹਾ, ਮੈਂ ਬੜਾ ਬਰਦਾਸ਼ਤ ਕਰ ਲਿਆ। ਇਹ ਰੇਹੜੀ ਵਾਲਿਆਂ ਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਨੇ ਤੇ ਅੱਜ ਸਿਰਫ ਮੈਂ ਇਹਨਾਂ ਕੋਲ ਪੈਸੇ ਮੰਗੇ, ਇਹਨਾਂ ਨੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਜੀ। ਮੈਂ ਆਪਣੇ ਕਮਿਸ਼ਨਰ ਸਾਹਿਬ ਅੱਗੇ ਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਕਰਪਟ ਜਿਹੜੇ ਅਫਸਰ ਨੇ, ਇਹਨਾਂ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ। ਇਹੋ ਜਿਹੇ ਕਰਪਟ ਅਫਸਰ ਅਫਸਰਾਂ ਦੇ ਖਿਲਾਫ ਨਾ ਥੋੜ੍ਹੀ ਨੱਥ ਪਾਈ ਜਾਵੇ। ਮੈਂ ਅ, ਪ- ਭਗਵੰਤ ਮਾਨ ਸਰਕਾਰ ਨੂੰ ਵੀ ਅਪੀਲ ਕਰਦਾ ਕਿ ਇਹੋ ਜਿਹੇ ਕਰਪਟ ਅਫਸਰ ਜਿਹੜੇ ਨੇ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਤੁਰੰਤ ਇਹਨਾਂ ਨੂੰ ਸਸਪੈਂਡ ਕਰਨਾ ਚਾਹੀਦਾ ਹੈ। ਤੇ ਮੈਂ ਸਵੇਰੇ ਕਮਿਸ਼ਨਰ ਸਾਹਿਬ ਦੇ ਅੱਗੇ ਪੇਸ਼ ਹੋਵਾਂਗਾ, ਉਹਨਾਂ ਨੂੰ ਮੈਂ ਜਾ ਕੇ ਦੱਸਾਂਗਾ। ਮੇਰੇ ਕੋਲ ਵੀਡੀਓ ਪਈਆਂ ਨੇ ਤੇ ਮੈਂ ਬਹੁਤ ਬਹੁਤ ਧੰਨਵਾਦ ਹੋਊਂਗਾ ਮੈਂ ਆਮ ਪਾਰਟੀ ਅ, ਭਗਵੰਤ ਮਾਨ ਸਰਕਾਰ ਦਾ ਕਿ ਜੋ ਇਸ ਮੁੱਦੇ ਦੇ ਉੱਪਰ ਤੁਰੰਤ ਕਾਰਵਾਈ ਕੀਤੀ ਜਾਵੇ। ਤੇ ਮੈਂ ਬਸ ਇਨਸਾਫ ਮੰਗਦਾ ਇਸ ਤੋਂ। ਇਹ ਮੈਨੂੰ ਧਮਕੀਆਂ ਦਿੰਦਾ ਹੈ, ਤੈਨੂੰ ਮੈਂ ਗੋਲੀ ਮਾਰ ਦਾਂਗਾ, ਤੇਰੇ ਤੇ ਮੈਂ ਪਰਚਾ ਕਰਾ ਦਾਂਗਾ, ਇਹ ਉਹ ਮੈਨੂੰ ਬਹੁਤ ਫਾਲਤੂ ਬੋਲ ਗਿਆ। ਮੈਂ ਚਾਹੁੰਦਾ ਕਿ ਮੇਰੀ ਸੁ- ਕਮਿਸ਼ਨਰ ਸਾਹਿਬ ਅੱਗੇ ਬੇਨਤੀ ਹੈ ਕਿ ਇਹੋ ਜਿਹੇ ਕਰਪਟ ਅਫਸਰਾਂ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ। ਧੰਨਵਾਦ।
ਇੱਕ ਵੀਡੀਓ ਖੂਬ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਪੰਜਾਬ ਪੁਲਿਸ ਦੇ ਥਾਣੇਦਾਰ ਤੇ ਸਬਜ਼ੀ ਵੇਚਣ ਵਾਲੇ ਦੇ ਵਿੱਚ ਕਾਫੀ ਬਹਿਸ ਹੁੰਦੀ ਨਜ਼ਰ ਆ ਰਹੀ ਹੈ। ਹਾਲਾਂਕਿ ਦੱਸਦੇ ਇਸ ਦੌਰਾਨ ਸਬਜ਼ੀ ਵੇਚਣ ਵਾਲੇ ਸੰਦੀਪ ਦੇ ਵੱਲੋਂ ਏਐਸਆਈ ਤੇ ਗੰਭੀਰ ਦੋਸ਼ ਲਗਾਏ ਗਏ ਨੇ। ਦੱਸਦੇ ਕਿ ਸਬਜ਼ੀ ਵੇਚਣ ਵਾਲੇ ਸੰਦੀਪ ਦਾ ਕਹਿਣਾ ਹੈ ਕਿ ਇੱਕ ਸਾਲ ਤੋਂ ਉਹ ਇਸ ਥਾਣੇਦਾਰ ਨੂੰ ਮੁਫਤ ਸਬਜ਼ੀ ਦੇ ਰਿਹਾ ਸੀ। ਜਦੋਂ ਅੱਜ ਉਸਨੇ ਅ, ਪੈਸੇ ਮੰਗੇ ਤਾਂ ਇਸ ਥਾਣੇਦਾਰ ਦੇ ਵੱਲੋਂ ਉਸ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੁਣੋ ਇਸ ਮਾਮਲੇ ਦੇ ਵਿੱਚ ਸਬਜ਼ੀ ਵਾਲੇ ਦਾ ਹੋਰ ਕੀ ਕੁਝ ਕਹਿਣਾ ਹੈ।
ਦੇ ਨਾਲ ਬਹਿਸ ਬਸਈਆ ਹੋਇਆ। ਇਹ ਇੱਕ ਸਾਲ ਤੋਂ ਮੇਰੇ ਕੋਲ ਫ੍ਰੀ ਸਬਜ਼ੀ ਲੈ ਕੇ ਜਾਂਦਾ ਸੀਗਾ ਜੀ। ਮੈਂ ਅੱਜ ਇਹ ਮੇਰੇ ਕੋਲ ਸਬਜ਼ੀ ਲਈ, ਮੈਂ ਇਹਨਾਂ ਕੋਲੇ ਪੈਸੇ ਮੰਗੇ। ਇਹਨਾਂ ਨੇ ਮੈਨੂੰ ਪੈਸੇ ਮੰਗਣ ਤੋਂ ਬਾਅਦ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਡਰਿੰਕ ਇਹਨਾਂ ਨੇ ਕੀਤੀ ਹੋਈ ਸੀ। ਗਾਲਾਂ ਕੱਢਣ ਤੋਂ ਬਾਅਦ ਇਹਨਾਂ ਨੇ ਮੈਨੂੰ ਬਹੁਤ ਮਾਂ ਭੈਣ ਦੀਆਂ ਗਾਲਾਂ ਕੱਢੀਆਂ। ਉਹਦੇ ਬਾਅਦ 'ਚ ਇਹਨੇ ਮੈਨੂੰ ਕਹਿੰਦੇ ਕਿ ਤੇਰੀ ਰੇਹੜੀ ਪਲਟਾ ਦੇਣੀ ਹੈ। ਫਿਰ ਇਹ ਮੇਰੀ ਰੇਹੜੀ ਪਲਟਾਉਣ ਤੱਕ ਚਲੇ ਗਏ। ਜਦੋਂ ਮੈਂ ਵੀਡੀਓ ਬਣਾਉਣੀ ਸ਼ੁਰੂ ਕੀਤੀ, ਫਿਰ ਇਹ ਕਹਿਣ ਲੱਗ ਪਏ ਤੂੰ ਪੁਲਿਸ ਵਾਲਿਆਂ ਨੂੰ ਗਾਲਾਂ ਕੱਢਦਾ ਹੈ। ਠੀਕ ਹੈ ਜੀ, ਮੈਂ ਕਈ ਸਾਲਾਂ ਤੋਂ ਇਹ ਲੈ ਕੇ ਜਾ ਰਿਹਾ, ਮੈਂ ਬੜਾ ਬਰਦਾਸ਼ਤ ਕਰ ਲਿਆ। ਇਹ ਰੇਹੜੀ ਵਾਲਿਆਂ ਨੂੰ ਬਹੁਤ ਤੰਗ ਪਰੇਸ਼ਾਨ ਕਰਦੇ ਨੇ ਤੇ ਅੱਜ ਸਿਰਫ ਮੈਂ ਇਹਨਾਂ ਕੋਲ ਪੈਸੇ ਮੰਗੇ, ਇਹਨਾਂ ਨੇ ਮੈਨੂੰ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ ਜੀ। ਮੈਂ ਆਪਣੇ ਕਮਿਸ਼ਨਰ ਸਾਹਿਬ ਅੱਗੇ ਮੈਨੂੰ ਬੇਨਤੀ ਕਰਦਾ ਕਿ ਇਹੋ ਜਿਹੇ ਕਰਪਟ ਜਿਹੜੇ ਅਫਸਰ ਨੇ, ਇਹਨਾਂ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ। ਇਹੋ ਜਿਹੇ ਕਰਪਟ ਅਫਸਰਾਂ ਦੇ ਖਿਲਾਫ ਨਾ ਥੋੜੀ ਨੱਥ ਪਾਈ ਜਾਵੇ। ਮੈਂ ਅ, ਪ- ਭਗਵੰਤ ਮਾਨ ਸਰਕਾਰ ਨੂੰ ਵੀ ਅਪੀਲ ਕਰਦਾ ਕਿ ਇਹੋ ਜਿਹੇ ਕਰਪਟ ਅਫਸਰ ਜਿਹੜੇ ਨੇ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਤੁਰੰਤ ਇਹਨਾਂ ਨੂੰ ਸਸਪੈਂਡ ਕਰਨਾ ਚਾਹੀਦਾ ਹੈ। ਤੇ ਮੈਂ ਸਵੇਰੇ ਕਮਿਸ਼ਨਰ ਸਾਹਿਬ ਦੇ ਅੱਗੇ ਪੇਸ਼ ਹੋਵਾਂਗਾ, ਉਹਨਾਂ ਨੂੰ ਮੈਂ ਜਾ ਕੇ ਦੱਸਾਂਗਾ, ਮੇਰੇ ਕੋਲੇ ਵੀਡੀਓ ਪਈਆਂ ਨੇ। ਤੇ ਮੈਂ ਬਹੁਤ ਬਹੁਤ ਧੰਨਵਾਦ ਹੋਊਂਗਾ ਮੈਂ ਆਮ ਪਾਰਟੀ ਅ, ਭਗਵੰਤ ਮਾਨ ਸਰਕਾਰ ਦਾ ਕਿ ਜੋ ਇਸ ਮੁੱਦੇ ਦੇ ਉੱਪਰ ਤੁਰੰਤ ਕਾਰਵਾਈ ਕੀਤੀ ਜਾਵੇ। ਤੇ ਮੈਂ ਬਸ ਇਨਸਾਫ ਮੰਗਦਾ ਇਸ ਤੋਂ। ਇਹ ਮੈਨੂੰ ਧਮਕੀਆਂ ਦਿੰਦਾ ਹੈ, ਤੈਨੂੰ ਮੈਂ ਗੋਲੀ ਮਾਰ ਦਾਂਗਾ, ਤੇਰੇ ਤੇ ਮੈਂ ਪਰਚਾ ਕਰਾ ਦਾਂਗਾ, ਇਹ ਉਹ ਮੈਨੂੰ ਬਹੁਤ ਫਾਲਤੂ ਬੋਲ ਗਿਆ। ਮੈਂ ਚਾਹੁੰਦਾ ਕਿ ਮੇਰੀ ਸੁ- ਕਮਿਸ਼ਨਰ ਸਾਹਿਬ ਅੱਗੇ ਬੇਨਤੀ ਹੈ ਕਿ ਇਹੋ ਜਿਹੇ ਕਰਪਟ ਅਫਸਰਾਂ ਦੇ ਖਿਲਾਫ ਤੁਰੰਤ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਸਸਪੈਂਡ ਕੀਤਾ ਜਾਵੇ। ਧੰਨਵਾਦ।